ਜਗਰਾਉਂ ਨੇੜੇ ਚੌਂਕੀਮਾਨ ਟੋਲ ਪਲਾਜ਼ੇ ਉੱਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਦੀ ਆਏ ਦਿਨ ਕਿਸੇ ਨਾ ਕਿਸੇ ਨਾਲ ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਤਾਜ਼ਾ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਕਿਸਾਨ ਆਪਣੇ ਪਰਿਵਾਰ ਨਾਲ ਜਗਰਾਉਂ ਤੋਂ ਲੁਧਿਆਣੇ ਜਾ ਰਿਹਾ ਸੀ, ਤਾਂ ਟੋਲ ਪਲਾਜ਼ੇ ਤੇ ਪਹੁੰਚ ਕੇ ਜਦੋਂ ਉਸਨੇ ਆਪਣਾ ਕਿਸਾਨ ਕਾਰਡ ਟੋਲ ਪਲਾਜ਼ੇ ਕਰਮਚਾਰੀਆਂ ਨੂੰ ਦਿਖਾਇਆ ਤਾਂ ਉਹਨਾਂ ਨੇ ਉਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਟੋਲ ਪਲਾਜ਼ਾ ਕਰਮਚਾਰੀਆਂ ਨੂੰ ਲੱਗਿਆ ਕਿ ਕਿਸਾਨ ਦਾ ਪਰਿਵਾਰ ਉਹਨਾਂ ਦੀ ਵੀਡੀਓ ਬਣਾ ਰਿਹਾ, ਜਿਸ ਬਾਰੇ ਪੁੱਛਣ ਤੇ ਕਿਸਾਨ ਨੇ ਕਿਹਾ ਕਿ ਉਸਦੇ ਬੱਚੇ ਕਾਰ ਵਿੱਚ ਬੈਠੇ ਆਪਣੀ ਵੀਡੀਓ ਬਣਾ ਰਹੇ ਨੇ। ਪਰ ਕਿਸਾਨ ਦੇ ਜਵਾਬ ਤੋਂ ਟੋਲ ਪਲਾਜ਼ਾ ਕਰਮਚਾਰੀ ਸੰਤੁਸ਼ਟ ਨਹੀਂ ਹੋਏ ਅਤੇ ਉਹਨਾਂ ਨੇ ਕਿਸਾਨ ਨਾਲ ਬਹਿਸਬਾਜ਼ੀ ਸ਼ੁਰੂ ਕਰਕੇ ਉਸ ਦੀ ਗੱਡੀ ਦਾ ਸੀਸਾ ਭੰਨ ਦਿੱਤਾ, ਜਿਸ ਕਰਕੇ ਗੱਡੀ ਵਿੱਚ ਬੈਠੇ ਬੱਚੇ ਵਿੱਚੋਂ ਇੱਕ ਬੱਚੇ ਦੇ ਸ਼ੀਸ਼ੇ ਦੇ ਟੁਕੜੇ ਜਾ ਵੱਜੇ। ਇਸ ਮੌਕੇ ਕਿਸਾਨ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਆਏ ਦਿਨ ਟੋਲ ਪਲਾਜ਼ੇ ਤੇ ਕਰਮਚਾਰੀ ਲੜਾਈ ਝਗੜੇ ਕਰਦੇ ਰਹਿੰਦੇ ਨੇ, ਜਿਸ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਟੋਲ ਪਲਾਜ਼ੇ ਕਰਮਚਾਰੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਆਮ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਦੂਰ ਹੋ ਸਕੇ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਇੱਥੇ ਕੀ ਗੱਲ ਕੀ ਲੜਾਈ?
ਗੱਲ ਕੁਝ ਨਹੀਂ ਸਰ, ਸਾਡਾ ਡੇਲੀ ਅਪ ਡਾਊਨ ਹੈ ਜਗਰਾਉਂ ਤੋਂ। ਅਸੀਂ ਆ ਰਹੇ, ਸਾਡੇ ਕੋਲ ਕਿਸਾਨੀ ਕਾਰਡ ਆ। ਅਸੀਂ ਇਹਨੂੰ ਬੰਦੇ ਨੂੰ ਦਿਖਾਇਆ ਪਰਸੋਂ ਵੀ, ਇਹਨੂੰ ਇੱਕ ਗੱਲ ਸਮਝਾਈ ਸੀ ਵੀ ਤੂੰ ਨਾ ਪੰਗਾ ਲੈ ਕੇ, ਸਾਡੇ ਕੋਲ ਕਾਰਡ ਆ, ਸਾਡਾ ਡੇਲੀ ਆਉਣਾ ਜਾਣਾ। ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ, ਵੀਡੀਓ ਬੱਚੇ ਆਪਣੀ ਬਣਾ ਰਹੇ ਸੀਗੇ। ਮੈਂ ਇਹਨੂੰ ਕਿਹਾ ਵੀਡੀਓ ਅਸੀਂ ਆਪਣੀ ਮੁੰਡੇ ਬ- ਬਣਾ ਰਹੇ ਨੇ, ਤੁਹਾਡੀ ਵੀਡੀਓ ਨਹੀਂ ਬਣੀਗੀ। ਕਹਿੰਦਾ ਮੈਂ ਲੰਘਣ ਨਹੀਂ ਦੇਣਾ, ਉਧਰ ਦੀ ਲੰਘਾਓ। ਅਸੀਂ ਇਹਨੂੰ ਉਤਰ ਕੇ ਗੱਲ ਕਹੀ ਵੀ ਤੇਰੇ ਦਿਮਾਗ 'ਚ ਨੁਕਸ ਆ, ਕੋਈ ਪ੍ਰੋਬਲਮ ਆ ਤੈਨੂੰ। ਪਰਸੋਂ ਵੀ ਤੈਨੂੰ ਸਮਝਾਇਆ ਵੀ ਸਾਡੇ ਕੋਲ ਕਾਰਡ ਆ, ਵੀ ਅਸੀਂ ਡੇਲੀ ਆਉਣਾ ਜਾਣਾ ਹੁੰਦਾ। ਇਹ ਉੱਥੋਂ ਪਹਿਲਾਂ ਹੱਥੇ ਪਾਈ ਹੋਏ, ਇਹਨਾਂ ਨੇ ਡਾਂਗਾ ਚੱਕ ਲੀਆਂ, ਬਦਮਾਸ਼ੀ ਕੀਤੀ ਆ। ਮੁੜ ਕੇ ਇੱਥੋਂ ਆ ਕੇ ਭੱਜ ਗਿਆ, ਸ਼ੀਸ਼ਾ ਤੋੜਿਆ ਗੱਡੀ ਦਾ। ਦੇਖੋ ਪਿੱਛੇ ਕੁੜੀਆਂ ਨੇ, ਕੁੜੀਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਇਹ ਹੁਣ ਦੇਖੋ ਕਿੰਨੀ ਕਿਹਨਾਂ ਦੀ ਬਦਮਾਸ਼ੀ ਹੈ ਇੱਥੇ ਕਿ ਸਾਡੇ ਪੱਗਾਂ ਬੰਨੀਆਂ ਸੀ, ਸਰਦਾਰ ਆ, ਠੀਕ ਆ। ਇਹ ਕਹਿੰਦੇ ਸਾਡੇ ਦਮਾਲੇ ਵਾਲੇ ਬੰਦੇ ਨੂੰ ਪਹਿਲਾਂ ਤੁਹਾਨੂੰ ਬੁਲਾਓ ਜਿਹਦੇ ਨਾਲ ਬਹਿਸ ਹੋਈ ਸੀਗੀ। ਇਹਨਾਂ ਨੇ ਡਾਂਗਾ ਚੱਕੀਆਂ, ਕੈਮਰੇ ਰਿਕਾਰਡਿੰਗ ਕੱਢ ਲਓ। ਆ ਇੰਨੀ ਪਬਲਿਕ ਖੜੀ ਆ, ਇੰਨੀ ਪਬਲਿਕ ਖੜੀ ਆ, ਦੇਖੋ ਬੱਚੇ ਦੇ ਹੱਥ ਲੱਗੀ ਸੱਟ।
ਆਹ ਦਿਖਾਓ ਪਹਿਲਾਂ। ਉਹਦੇ ਕੱਚ ਵੜਿਆ।
ਆ ਇੰਨੀ ਪਬਲਿਕ ਖੜੀ, ਕੋਈ ਬੰ- ਬੰਦੇ ਕੋਈ ਇਹਨਾਂ ਦੇ ਵਿਊ ਲਿਓ ਪੂਰੀ ਪਬਲਿਕ ਦੇ, ਪੁੱਛੋ ਵੀ ਇਹਨਾਂ ਨੇ ਬਦਮਾਸ਼ੀ ਕੀਤੀ ਕਿ ਨਹੀਂ ਕੀਤੀ ਕੀ, ਪੁੱਛੋ ਇਹਨਾਂ ਨੂੰ।
ਨਹੀਂ, ਇਹ ਬਦਮਾਸ਼ੀ ਕਾਦੀ ਆ?
ਕਿ ਮਸੀਹ
ਸਰ, ਗੱਲ ਇਹ ਹੈ ਕਿ ਇੱਕ ਤੇ ਅਗਰ ਇਹਨਾਂ ਦਾ ਜਿਹੜਾ ਆਪਣਾ ਟੈਗ ਲੱਗਾ ਹੋਵੇ, ਟੈਗ ਬਲੈਕ ਲਿਸਟ ਹੋ ਜੇ ਤੇ ਡਬਲ ਟੋਲ ਲੈਂਦੇ ਆ, ਜਦਕਿ ਡਬਲ ਟੋਲ ਗਵਰਨਮੈਂਟ ਵੱਲੋਂ ਹੀ ਅਪਰੂਵ ਨਹੀਂ ਹੈਗਾ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਨੂੰ ਕਾਰਡ ਦਿਖਾਓ ਕਿਸਾਨ ਯੂਨੀਅਨ ਦਾ, ਹਾਂਜੀ ਕਿਸਾਨ ਯੂਨੀਅਨ ਦੇ ਬੰਦੇ ਆ, ਇਹ ਉਹ ਕਾਰਡ ਨੂੰ ਵੀ ਨਹੀਂ ਮੰਨਦੇ, ਠੀਕ ਹੈ ਜੀ। ਫਿਰ ਇਹ ਗਾਲੋ ਗਾਲੀ ਹੁੰਦੇ ਆ, ਹੱਥੀ ਪੈਂਦੇ ਆ। ਹੁਣ ਇਹ ਇਨੋਵਾ ਗੱਡੀ ਨਿਕਲੀ ਹੈ, ਇਹਦਾ ਇਹਨਾਂ ਨੇ ਪਿੱਛੋਂ ਸ਼ੀਸ਼ਾ ਤੋੜ ਛੱਡਿਆ, ਅੱਗੋਂ ਉਹਦੀ ਬਾਰੀ ਸਾਦੀ ਇਹਨਾਂ ਨੇ ਵਿੰਗੀ ਗੱਲ ਛੱਡੀ। ਬਦਮਾਸ਼ੀ ਇਹਨਾਂ ਦੀ ਫੁੱਲ ਹੈ, ਇੱਥੇ ਚੱਲ ਜਾਓ, ਜਿਹੜੇ ਮਰਜ਼ੀ ਟੋਲ ਟੈਕਸ ਤੇ ਚੱਲ ਜਾਓ, ਬਦਮਾਸ਼ੀ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ, ਇਹਨੇ ਪੁੱਛ ਲਓ ਕਿ ਹਾਂ ਵੀ ਤੈਨੂੰ ਕੋਈ ਰੂਲ ਪਤਾ ਹੈ ਹਾਈਵੇ ਦਾ? ਕਿਸੇ ਸਾਲੇ ਨੂੰ ਏਬੀਸੀ ਵੀ ਨਹੀਂ ਪਤਾ ਹੋਣੀ ਹਾਈਵੇ ਦੀ ਕਿ ਹਾਈਵੇ ਦਾ ਰੂਲ ਕੀ ਆ, ਠੀਕ ਹੈ ਜੀ। ਪਰ ਬਦਮਾਸ਼ੀ ਇਹਨਾਂ ਕੋਲ ਫੁੱਲ ਹੈਗੀ ਆ। ਇਸ ਵੇਲੇ ਉਹਨਾਂ ਦੇ ਵਿੱਚ ਲੜਕੀਆਂ ਵੀ ਬੈਠੀਆਂ ਸੀ, ਉਹਨਾਂ ਦੇ ਵੀ ਹੱਥਾਂ ਸੱਟਾਂ ਲੱਗੀਆਂ ਸ਼ੀਸ਼ਾ ਟੁੱਟਣ ਕਰਕੇ। ਇਹ ਸਾਰੀ ਬਦਮਾਸ਼ੀ ਨਾ ਟੋਲ ਟੈਕਸ ਵਾਲਿਆਂ ਦੀ, ਗੁੰਡੇ ਵਾਲੇ ਹੋਏ ਇਹਨਾਂ ਨੇ ਇੱਕ ਹਿਸਾਬ।